ਤੁਸੀਂ ਦੇਖ ਰਹੇ ਹੋ ਲੁਧਿਆਣਾ ਟਾਈਮਸ। ਸਤਿ ਸ਼੍ਰੀ ਅਕਾਲ ਜੀ, ਤੁਸੀਂ ਦੇਖ ਰਹੇ ਹੋ ਲੁਧਿਆਣਾ ਟਾਈਮਸ ਤੇ ਮੈਂ ਹਾਂ ਸਨਮਜੀਤ ਸਿੰਘ। ਕਿਸਾਨਾਂ ਦੀ ਕੇਂਦਰ ਸਰਕਾਰ ਦੇ ਨਾਲ ਮੀਟਿੰਗ ਚੱਲ ਰਹੀ ਸੀ, ਫੈਸਲਾ ਕੁੰਨ ਮੀਟਿੰਗ ਕਿਹਾ ਜਾ ਰਿਹਾ ਸੀ ਕਿ ਅੱਜ ਦੀ ਮੀਟਿੰਗ ਦੇ ਵਿੱਚ ਕੋਈ ਨਾ ਕੋਈ ਫੈਸਲਾ ਜ਼ਰੂਰ ਹੋ ਜਾਏਗਾ, ਪਰ ਕਿਸਾਨਾਂ ਦੀ ਮੀਟਿੰਗ ਖਤਮ ਹੋ ਚੁੱਕੀ ਹੈ, ਪਰ ਮੀਟਿੰਗ ਵੀ ਬੇਸਿੱਟਾ ਰਹੀ ਹੈ। ਹੋਰ ਕੀ ਰਿਹਾ ਇਸ ਮੀਟਿੰਗ ਦੇ ਵਿੱਚ ਖਾਸ, ਅਸੀਂ ਗੱਲਬਾਤ ਕਰਾਂਗੇ। ਸਾਡੇ ਨਾਲ ਸੀਨੀਅਰ ਪੱਤਰਕਾਰ ਸਰਦਾਰ ਦਰਸ਼ਨ ਸਿੰਘ ਮੱਕੜ ਮੌਜੂਦ ਨੇ। ਮੱਕੜ ਸਾਹਿਬ, ਫੈਸਲਾ ਕੁੰਨ ਮੀਟਿੰਗ ਕਿਹਾ ਜਾ ਰਿਹਾ ਸੀ, ਮੀਟਿੰਗ ਖਤਮ ਹੋ ਗਈ, ਮੀਟਿੰਗ ਬੇਸਿੱਟਾ ਰਹੀ, ਹੋਰ ਕੀ ਇਸ ਮੀਟਿੰਗ ਦੇ ਵਿੱਚ ਹੋਇਆ?
ਸਨਮ, ਹੁਣ ਤੱਕ ਅੱਠ ਮੀਟਿੰਗਾਂ ਹੋ ਚੁੱਕੀਆਂ ਨੇ, ਅੱਜ ਦੀ ਅੱਠਵੀਂ ਮੀਟਿੰਗ ਸੀ ਔਰ ਇਹਨੂੰ ਇਸ ਕਰਕੇ ਫੈਸਲਾ ਕੁਨ ਕਿਹਾ ਜਾ ਰਿਹਾ ਸੀਗਾ ਕਿ ਇਸ ਤੋਂ ਬਾਅਦ ਸਰਕਾਰ ਦੇ ਕੋਲ ਕਹਿਣ ਨੂੰ ਕੁਝ ਵੀ ਨਹੀਂ ਸੀ ਬਚਿਆ, ਕਿਉਂਕਿ ਪਿਛਲੀ ਮੀਟਿੰਗ ਦੇ ਵਿੱਚ ਇਹਨਾਂ ਨੇ ਦੋ ਟੁੱਕ ਗੱਲਬਾਤ ਕਰ ਦਿੱਤੀ ਸੀ ਕਿਸਾਨ ਜਥੇਬੰਦੀਆਂ ਨੇ, ਇਹਨਾਂ ਦੇ ਆਗੂਆਂ ਨੇ, ਕਿ ਅਸੀਂ ਬਿੱਲ ਰੱਦ ਕਰਨ ਤੋਂ ਬਿਨਾਂ, ਜਿਹੜੇ ਖੇਤੀ ਬਿੱਲ ਨੇ, ਜੇ ਰਿਪੀਲ ਤੁਸੀਂ ਨਹੀਂ ਕਰਦੇ, ਇਸ ਤੋਂ ਬਿਨਾਂ ਅਸੀਂ ਹੋਰ ਕਿਸੇ ਚੀਜ਼ ਤੇ ਬਿਲਕੁਲ ਅਸੀਂ ਡਿਸਕਸ ਨਹੀਂ ਕਰਾਂਗੇ, ਅਸੀਂ ਗੱਲ ਨਹੀਂ ਕਰਾਂਗੇ, ਅਸੀਂ ਤੁਹਾਡੇ ਨਾਲ ਮੀਟਿੰਗ ਨਹੀਂ ਕਰਾਂਗੇ।
ਹੂੰ ਜੀ। ਹੂੰ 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 ਹੂੰ
ਉਹਨਾਂ ਨੇ ਫਿਰ ਇਸ ਗੱਲ ਦੇ ਉੱਤੇ ਆ ਰਿਹਾ ਸੀਗਾ ਤੇ ਸਾਨੂੰ ਦੋ ਦਿਨ ਦਾ ਸਮਾਂ ਦਿਓ ਹੋਮਵਰਕ ਕਰਨ ਲਈ।
ਜੀ। ਹੂੰ
ਉਹ ਫਿਰ ਇਹਨਾਂ ਨੇ ਚਾਰ ਦਿਨ ਦੀ ਹੋਈ ਸੀ, ਕਿਉਂਕਿ ਪਿਛਲੀ ਚਾਰ ਤਰੀਕ ਨੂੰ ਮੀਟਿੰਗ ਹੋਈ ਸੀ, ਹੁਣ ਅੱਠ ਤਰੀਕ ਨੂੰ ਅੱਜ ਜਿਹੜੀ ਹੋਈ ਹੈ।
ਹੂੰ
ਇਹਨਾਂ ਨੇ ਕਿਹਾ ਸੀ ਵੀ ਠੀਕ ਹੈ, ਤੁਸੀਂ ਸਮਾਂ ਲੈ ਲਓ, ਔਰ ਉਸ ਤੋਂ ਬਾਅਦ ਉਹਨਾਂ ਨੇ ਆਪਣਾ ਹੋਮਵਰਕ ਕੀਤਾ।
ਹੂੰ ਹੂੰ
ਅੱਜ ਸਵੇਰੇ ਵੀ ਮੀਟਿੰਗ ਤੋਂ ਪਹਿਲਾਂ ਤੋਮਰ ਨੇ, ਜਿਹੜੇ ਖੇਤੀਬਾੜੀ ਮੰਤਰੀ ਨੇ, ਅਮਿਤ ਸ਼ਾਹ ਨਾਲ ਮੀਟਿੰਗ ਕੀਤੀ ਹੈ। ਅੱਜ ਦੀ ਸਾਰੀ ਮੀਟਿੰਗ ਬੜੇ ਨਾਟਕੀ ਅੰਦਾਜ਼ ਦੇ ਵਿੱਚ ਹੋਈ ਹੈ, ਜਿਹੜੀ ਹੈ ਜਿੱਥੇ ਅੰਦਰੋਂ ਸਾਰੇ vigyan bhawan 'ਚ ਹੁਣ ਤੱਕ ਕਿਸਾਨ ਵੀਰ ਬਾਹਰ ਆ ਚੁੱਕੇ ਨੇ ਸਾਰੇ, ਲੇਕਿਨ ਅੰਦਰੋਂ ਅਪਡੇਟਸ ਮਿਲਦੇ ਰਹੇ ਨੇ ਸਾਨੂੰ ਸਾਰਿਆਂ ਨੂੰ।
ਹੂੰ ਜੀ। ਹੂੰ
ਅੱਜ ਇਸ ਤਰ੍ਹਾਂ ਹੈ ਕਿ ਕਿਸਾਨਾਂ ਨੇ ਉਹੀ ਦੋ ਟੁੱਕ ਜਿਵੇਂ ਪਹਿਲਾਂ ਗੱਲ ਕੀਤੀ ਹੋਈ ਹੈ, ਅਸੀਂ ਉਹਦੇ ਤੇ ਹੈ, ਉਹ ਸਮਝਾਉਂਦੇ ਰਹੇ।
ਹੂੰ
ਅੱਜ ਫੇਰ ਨਰਿੰਦਰ ਤੋਮਰ ਵੀ ਤੇ ਦੂਜੇ ਸਾਥੀ ਵੀ ਜਿਹੜੇ ਸੀਗੇ ਉਹਨਾਂ ਦੇ, ਪਿਊਸ਼ ਗੋਇਲ ਵੀ, ਔਰ ਉਹ ਸਮਝਾਉਂਦੇ ਰਹੇ ਕਿ ਇਹਨਾਂ ਦੇ ਬੜੇ ਫਾਇਦੇ ਆ, ਤੁਸੀਂ ਲਾਗੂ ਕਰਕੇ ਦੇਖੋ, ਅਸੀਂ ਆਹ ਕਰ ਦਿਆਂਗੇ, ਆਹ ਕਰ ਦਿਆਂਗੇ।
ਹੂੰ ਹੂੰ
ਹੋਰ ਵੀ ਕਈ ਤਰ੍ਹਾਂ ਦੇ ਵਿੱਚ ਉਹਨਾਂ ਨੇ ਉਹਦੇ ਵਿੱਚ ਕੀਤੇ ਆ।
ਹੂੰ
ਔਰ ਸਭ ਤੋਂ ਜਿਹੜਾ ਅੱਜ ਫੋਰਸਫੁਲ ਔਰ ਜਿਹੜਾ ਸੀਗਾ, ਕਿਉਂਕਿ ਜਿਹੜੀ ਲਾਈਵ ਬਲਵੀਰ ਸਿੰਘ ਰਾਜੇਵਾਲ ਦੀ ਜੋ ਉਹਨਾਂ ਨੇ ਉਹਨਾਂ ਨੂੰ ਸਰਕਾਰ ਨੂੰ ਕਿਹਾ, ਜੋ ਸੁਣਾਇਆ ਔਰ ਜੋ ਉਹਨਾਂ ਨੇ ਕਿਹਾ ਵੀ ਇਹ ਤੁਹਾਡੀ ਅੜੀ ਹੈ, ਤੁਹਾਡੀ ਜ਼ਿੱਦ ਹੈ ਜਿਹੜੀ ਹੈਗੀ ਹੈ, ਇਹ ਸਾਨੂੰ ਬੜੀ ਮਤਲਬ ਤੁਹਾਨੂੰ ਬੜੀ ਮਹਿੰਗੀ ਪੈ ਸਕਦੀ ਹੈ, ਕਿਉਂਕਿ ਇਸ ਵੇਲੇ ਕਦੀ ਤੁਸੀਂ ਕਹਿੰਦੇ ਹੋ ਵੀ ਇਹ ਵੱਖਵਾਦੀ ਨੇ, ਕਦੀ ਤੁਸੀਂ ਕਹਿੰਦੇ ਹੋ ਅਖਵਾਦੀ ਵੱਖ, ਕਦੀ ਤੁਸੀਂ ਮਾਓਵਾਦੀ ਕਹਿੰਦੇ ਹੋ, ਕਦੀ ਤੁਸੀਂ ਕਾਮਰੇਡ ਕਹਿੰਦੇ ਹੋ।
ਹੂੰ ਹੂੰ ਜੀ।
ਤੇ ਉਹ ਕਹਿੰਦੇ ਨੇ ਵੀ ਇੱਕ ਗੱਲ ਨੋਟ ਕਰ ਲਓ, ਇਹਨਾਂ ਦੇ ਵਿੱਚੋਂ ਕਿਸਾਨ ਨੇ ਸਾਰੇ, ਕੋਈ ਕਾਮਰੇਡ ਹੋਵੇ ਜਾਂ ਕੋਈ ਮਾਓਵਾਦੀ ਹੋਵੇ ਜਾਂ ਕੋਈ ਉਹ ਵੱਖਰੀ, ਉਹ ਆਪਣੇ ਘਰ ਹੋਊਗਾ, ਲੇਕਿਨ ਇੱਥੇ ਜਦੋਂ ਸਾਡੇ ਕੋਲ ਨੇ, ਇੱਥੇ ਕਿਸਾਨ ਜਥੇਬੰਦੀਆਂ ਆਪਣੇ ਆਪਣੇ ਜਥੇਬੰਦੀਆਂ ਨਾਲ ਸੰਬੰਧਿਤ ਨੇ ਉਹ, ਇਸ ਕਰਕੇ ਇਹਨਾਂ ਦੀ ਗੱਲ ਤੁਹਾਨੂੰ ਸੁਣਨੀ ਪੈਣੀ ਹੈ।
ਹੂੰ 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 ਜੀ। ਹੂੰ ਹੂੰ
ਔਰ ਕੱਲ ਜਿਹੜਾ ਇਹਨਾਂ ਨੇ ਜਿਹੜੇ ਦਿੱਲੀ ਦੇ ਚਾਰ ਚੁਫੇਰੇ ਜਿਹੜਾ ਉਹਦੇ ਵਿੱਚ ਟਰੈਕਟਰ ਰੈਲੀਆਂ ਕੱਢੀਆਂ ਨੇ, ਜਿਹਦੇ ਵਿੱਚ ਹਜ਼ਾਰਾਂ ਦੀ ਗਿਣਤੀ ਦੇ ਵਿੱਚ ਸੀਗੀਆਂ ਔਰ ਉਹਦੇ ਵਿੱਚ ਔਰਤਾਂ ਵੀ ਸੀ ਔਰ ਦੂਰ ਦੁਰਾਡੇ ਹਰ ਜਗ੍ਹਾ ਦੇ ਉੱਤੋਂ ਆਏ ਸੀਗੇ, ਜਿਹੜੇ ਬਹੁਤ ਵੱਡੀ ਗਿਣਤੀ ਦੇ ਵਿੱਚ ਸੀ, punjab ਤੋਂ, ਹਰਿਆਣਾ ਤੋਂ, ਰਾਜਸਥਾਨ ਤੋਂ, ਯੂਪੀ ਤੋਂ, ਦੂਸਰੇ ਸੂਬਿਆਂ ਦੇ ਜਿਹੜੇ ਕਿਸਾਨ ਆਏ ਹੋਏ ਸੀ ਟਰੈਕਟਰ ਉੱਤੇ ਰੈਲੀਆਂ ਕਰਕੇ ਉਹਨਾਂ ਨੇ ਔਰ ਇਹ ਕਿਹਾ ਸੀ ਕਿ ਛੱਬੀ ਜਨਵਰੀ ਦਾ ਟ੍ਰੇਲਰ ਹੈ।
ਜੀ। ਹੂੰ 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 ਜੀ। ਹੂੰ
ਸੋ ਉਹਨਾਂ ਨੇ ਕੱਲ੍ਹ ਆਪਣੀ ਤਾਕਤ ਦਿਖਾਤੀ ਸੀਗੀ, ਸਰਕਾਰ ਨੂੰ ਪਤਾ ਲੱਗ ਗਿਆ ਸੀਗਾ ਇਸ ਗੱਲ ਦਾ ਕਿ ਵੀ ਇਹਨਾਂ ਦੇ ਵਿੱਚ ਏਕਾ ਹੈਗਾ ਔਰ ਇਹ ਨਹੀਂ ਗੱਲ ਹੈ।
ਹੂੰ ਜੀ।
ਪਰ ਉਹਦੇ ਬਾਵਜੂਦ ਸਰਕਾਰ ਦੀ ਅੜੀ, ਜਿਹੜੀ ਮੋਦੀ ਸਰਕਾਰ ਦੀ ਅੜੀ ਹੈ ਕਿ ਮੈਂ ਨਾ ਮਾਨਣ ਵਾਲੀ ਗੱਲ, ਬਿੱਲ ਰੱਦ ਨਹੀਂ ਕਰਨੇ।
ਹੂੰ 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 ਹੂੰ
ਅੱਜ ਕਿਸਾਨਾਂ ਨੇ ਸਾਰੀ ਮੀਟਿੰਗ ਦੇ ਵਿੱਚ ਨਾ ਤਾਂ ਖਾਣਾ ਖਾਧਾ ਔਰ ਨਾ ਹੀ ਚਾਹ ਪੀਤੀ।
ਜੀ। ਹੂੰ
ਔਰ ਇੱਕ ਮੌਕਾ ਇਹੋ ਜਿਹਾ ਵੀ ਆਇਆ ਮੀਟਿੰਗ ਦੇ ਵਿੱਚ ਕਿ ਕਿਸਾਨਾਂ ਨੇ ਮੌਨ ਧਾਰ ਲਿਆ,
ਜੀ।
ਅਸੀਂ ਕੁਛ ਨਹੀਂ ਕਹਿਣਾ, ਤੁਸੀਂ ਜੋ ਆਪਣਾ ਕਹਿਣਾ ਵੀ ਸਾਨੂੰ ਮੀਟਿੰਗ ਕਰਕੇ ਆਪਣਾ ਸਾਰਾ ਦੱਸ ਦਿਓ।
ਹੂੰ
ਔਰ vigyan bhawan ਦੇ ਅੰਦਰ ਹੀ ਜਦੋਂ ਕਿਸਾਨ ਮੌਨ ਧਾਰ ਕੇ ਬੈਠੇ ਰਹੇ ਔਰ ਉਹ ਆਪਣੀ ਵੱਖਰੀ ਮੀਟਿੰਗ ਕਰਦੇ ਰਹੇ।
ਹੂੰ ਹੂੰ
ਕੁਝ ਸਮਾਂ ਮੀਟਿੰਗ ਕਰਕੇ ਉਹਨਾਂ ਨੇ ਫਿਰ ਇਹ ਕਿਹਾ ਕਿ ਜੇ ਤੁਸੀਂ ਸਾਡੀ ਗੱਲ ਨਹੀਂ ਮੰਨਦੇ ਤੇ ਫਿਰ ਫੈਸਲਾ ਸੁਪਰੀਮ ਕੋਰਟ ਤੇ ਛੱਡ ਦਿਓ, ਗਿਆਰਾਂ ਤਰੀਕ ਨੂੰ ਉਹਦੇ ਵਿੱਚ ਸੁਣਵਾਈ ਹੋਣੀ ਆ।
ਹੂੰ
ਜਿਹੜੀ ਪਿਛਲੀ ਸੁਣਵਾਈ ਹੋਈ ਸੀ ਉਹਦੇ ਵਿੱਚ ਵੀ ਉਹਨਾਂ ਨੇ ਕਿਹਾ ਸੀਗਾ ਵੀ ਇਹਨਾਂ ਦੇ ਹਾਲਾਤ ਕੋਈ ਬਦਲੇ ਨਹੀਂ ਹੈ, ਸਾਨੂੰ ਬੜੀ ਇਹਦੀ ਗੱਲ ਦੀ ਚਿੰਤਾ ਹੈਗੀ ਹੈ।
ਜੀ। ਹੂੰ
ਔਰ ਸਰਕਾਰ ਨੂੰ ਕਿਹਾ ਸੀਗਾ ਵੀ ਤੁਸੀਂ ਹੁਣ ਦੱਸੋ।
ਹੂੰ
ਸਰਕਾਰ ਦਾ ਜਿਹੜਾ ਵਕੀਲ ਸੀਗਾ, ਕਿਉਂਕਿ ਕਿਸਾਨ ਜਥੇਬੰਦੀ ਵੱਲੋਂ ਕੋਈ ਨਹੀਂ ਸੀਗਾ, ਉਹਨਾਂ ਨੇ ਕਿਹਾ ਵੀ ਸਾਨੂੰ ਕੋਈ ਭਰੋਸਾ ਨਹੀਂ ਦੇਸ਼ ਦੀ ਸਰਵਉੱਚ ਅਦਾਲਤ ਦੇ ਉੱਤੇ ਵੀ ਸਾਨੂੰ ਹੈ ਨਹੀਂਗਾ, ਸਾਨੂੰ ਕੋਈ ਵੀ, ਅਸੀਂ ਤਾਂ ਆਪਣਾ ਬਿੱਲ ਰੱਦ ਕਰਾਉਣੇ ਨੇ।
ਹੂੰ ਜੀ।
ਔਰ ਸਰਕਾਰ ਨੇ ਕਿਹਾ ਸੀ ਕਿ ਨਹੀਂ ਜੀ, ਗੱਲਬਾਤ ਬੜੇ ਅੱਛੇ ਮਾਹੌਲ ਦੇ ਵਿੱਚ ਚੱਲ ਰਹੀ ਹੈ, ਅਸੀਂ ਚਾਹੁੰਦੇ ਹਾਂ ਵੀ ਗੱਲ ਅੱਗੇ ਵਧੇ ਤੇ ਗੱਲ ਸਿਰੇ ਲੱਗੇ।
ਹੂੰ ਹੂੰ ਹੂੰ
ਉਸ ਕਰਕੇ ਸੁਪਰੀਮ ਕੋਰਟ ਨੇ ਇਹ ਤਰੀਕ ਪਾਤੀ ਸੀ ਗਿਆਰਾਂ ਦੀ।
ਹੂੰ
ਔਰ ਗਿਆਰਾਂ ਤੋਂ ਬਾਅਦ ਉਹਨਾਂ ਨੇ ਕਿਹਾ ਸੀ ਵੀ ਜੇ ਤੁਹਾਡੀ ਗੱਲ ਪੋਜ਼ੀਟਿਵ ਚੱਲਦੀ ਹੈ, ਸੁਪਰੀਮ ਕੋਰਟ ਦੇ ਚੀਫ ਜਸਟਿਸ ਨੇ ਕਿਹਾ ਸੀਗਾ ਵੀ ਜੇ ਤੁਹਾਨੂੰ ਲੱਗਦਾ ਵੀ ਇਹਦੇ ਵਿੱਚ ਸਮਝੌਤਾ ਹੋ ਸਕਦਾ ਹੈ ਤਾਂ ਅਸੀਂ ਇਹ ਮਾਮਲਾ ਅਸੀਂ ਹੋਰ ਤਰੀਕ ਵੀ ਟਾਲ ਦਿਆਂਗੇ।
ਹੂੰ ਹੂੰ
ਫਿਰ ਇਹ ਇਹ ਤੇ ਅੱਜ ਦੀ ਮੀਟਿੰਗ ਦੇ ਵਿੱਚ ਇਹ ਵੀ ਸੁਪਰੀਮ ਇਹਨੇ ਸਰਕਾਰ ਨੇ ਕਿਹਾ ਸੀਗਾ ਕਿ ਤੁਸੀਂ ਸੁਪਰੀਮ ਕੋਰਟ ਦੇ ਫਿਰ ਫੈਸਲੇ ਤੇ ਦੇਖ ਲਓ। ਉਹਨਾਂ ਨੇ ਕਿਹਾ ਵੀ ਸਾਨੂੰ ਕਿਸੇ ਚੀਜ਼ ਤੇ ਨਹੀਂ ਭਰੋਸਾ, ਤੁਸੀਂ ਆਪਣੀ ਅੜੀ ਛੱਡੋ, ਤੁਸੀਂ ਜੇ ਬਿੱਲ ਰੱਦ ਕਰਨੇ ਆ ਤਾਂ ਕਰੋ, ਜੇ ਨਹੀਂ ਤਾਂ ਫਿਰ ਅਸੀਂ ਮੀਟਿੰਗ ਤੋਂ ਬਾਹਰ ਚੱਲੇ ਹਾਂ।
ਹੂੰ ਹੂੰ ਮਤਲਬ ਸਰਕਾਰ ਨੇ ਹੁਣ ਗੱਲ ਸੁਪਰੀਮ ਕੋਰਟ ਦੇ ਉੱਤੇ ਛੱਡ ਦਿੱਤੀ ਹੈ ਕਿ ਜੋ ਸੁਪਰੀਮ ਕੋਰਟ ਦਾ ਫੈਸਲਾ ਹੋਏਗਾ ਉਹੀ ਹੁਣ ਦੇਖਿਆ ਜਾਏਗਾ।
ਨਹੀਂ ਸਨਮ, ਹੁਣ ਉਹਦੇ ਵਿੱਚ ਬਾਅਦ ਦੇ ਵਿੱਚ ਫਿਰ ਇਹ ਹੋ ਗਿਆ, ਜਿਵੇਂ ਪਿਛਲੀ ਮੀਟਿੰਗ ਦੇ ਵਿੱਚ ਉਹਨਾਂ ਨੇ ਸਮਾਂ ਲਿਆ ਸੀ ਹੋਮਵਰਕ ਕਰਨ ਦਾ, ਹੁਣ ਉਹਦੇ ਵਿੱਚ ਇਹ ਹੋ ਗਿਆ ਵੀ ਅਗਲੀ ਮੀਟਿੰਗ ਫਿਕਸ ਕਰ ਦਿੱਤੀ ਆ ਪੰਦਰਾਂ ਤਰੀਕ ਦੀ।
ਹੂੰ ਹੂੰ
ਐਸੇ ਪੰਦਰਾਂ ਤਰੀਕ ਨੂੰ, ਪੰਦਰਾਂ ਜਨਵਰੀ ਨੂੰ ਇਹਨਾਂ ਦੀ ਇੱਕ ਹੋਰ ਮੀਟਿੰਗ ਹੋਏਗੀ
ਹੂੰ ਹੂੰ
ਕਿਸਾਨ ਜਥੇਬੰਦੀਆਂ ਤੇ ਇਹਨਾਂ ਦੀ ਹੈ।
ਹੂੰ
ਉਹਦੇ ਵਿੱਚ ਕੀ ਹੈ, ਮਤਲਬ ਉਹਦੇ ਵਿੱਚ ਮੀਟਿੰਗ ਲਈ ਇਸ ਕਰਕੇ ਕਿਸਾਨ ਮੰਨ ਗਏ ਨੇ ਕਿਉਂਕਿ ਉਹਨਾਂ ਨੂੰ ਕੁਝ ਇਹੋ ਜਿਹਾ ਮਿਲਿਆ ਜਿਹੜਾ ਹੁਣ ਉਹਨਾਂ ਨੇ ਟਾਈਮ ਵੀ ਇੱਕ ਹਫ਼ਤੇ ਦਾ ਲੈ ਲਿਆ, ਅੱਜ ਅੱਠ ਤਰੀਕ ਸੀਗੀ, ਉਹਨਾਂ ਨੇ ਪੰਦਰਾਂ ਦਿਨ ਤੇ ਇੱਕ ਹਫ਼ਤੇ ਦਾ ਟਾਈਮ ਲੈ ਲਿਆ।
ਹੂੰ ਹੂੰ
ਔਰ ਇਹ ਕਿਸਾਨਾਂ ਨੇ ਬਿਲਕੁਲ ਸਾਫ਼ ਕਰ ਦਿੱਤਾ, ਸਪਸ਼ਟ ਕਰ ਦਿੱਤਾ ਹੈ ਕਿ ਜਦੋਂ ਤੱਕ ਬਿੱਲ ਰੱਦ ਨਹੀਂ ਹੁੰਦੇ ਅਸੀਂ ਇੱਥੋਂ ਵਾਪਸ ਘਰਾਂ ਨੂੰ ਨਹੀਂ ਜਾਣਾ।
ਹੂੰ
ਅਸੀਂ ਉਦੋਂ ਹੀ ਜਾਵਾਂਗੇ ਜਦੋਂ ਇਹ ਬਿੱਲ ਰੱਦ ਹੋਣਗੇ ਔਰ ਸਾਡੀ ਮਤਲਬ ਜਿੱਤ ਹੋਏਗੀ ਜਿਹੜੀ ਹੈ ਸਾਰੇ ਟੋਟਲ ਦੇਸ਼ ਭਰ ਦੇ
ਹੂੰ ਹੂੰ ਮਗਰ ਸਾਹਿਬ, ਕੱਲ ਕੱਲ ਜਿਸ ਤਰ੍ਹਾਂ ਹਲਚਲ ਮਚੀ ਹੋਈ ਸੀ, ਪ੍ਰਧਾਨ ਮੰਤਰੀ ਨੇ ਪਰਸੋਂ punjab ਦੇ ਲੀਡਰ ਬੁਲਾਏ ਸੀ, ਹਰਜੀਤ ਗਰੇਵਾਲ ਹੋਰੀ ਹੋ ਗਏ, ਸੁਰਜੀਤ ਜਿਆਣੀ ਜੀ ਹੋ ਗਏ, ਉਹਨਾਂ ਨਾਲ ਮੀਟਿੰਗ ਕੀਤੀ ਸੀ। ਕੱਲ ਅਮਿਤ ਸ਼ਾਹ ਜੀ ਨੇ ਵੀ ਸਾਰੇ punjab ਦੇ ਲੀਡਰ ਸੱਦੇ ਸੀਗੇ, ਕਾਫੀ ਹਲਚਲ ਜਿਹੜੀ ਤੇਜ਼ ਸੀ ਅਤੇ ਕੱਲ ਇੱਕ ਨਾਨਕਸਰ ਵਾਲੇ ਬਾਬਾ ਲੱਖਾ ਸਿੰਘ ਜੀ ਵੀ ਉੱਥੇ ਪਹੁੰਚੇ ਸੀਗੇ, ਵਿਚੋਲਗਿਰੀ ਕਰਨ ਦੇ ਲਈ ਪਹੁੰਚੇ ਸੀ, ਪਰ ਕਿਸਾਨਾਂ ਨੇ ਉਹਨਾਂ ਦਾ ਰੱਦ ਕਰ ਦਿੱਤਾ ਸੀ ਕਿ ਸਾਨੂੰ ਕਿਸੇ ਵੀ ਮੀਡੀਏਟਰ ਦੀ ਲੋੜ ਨਹੀਂ ਹੈਗੀ। ਤਾਂ ਇਹ ਲੱਗ ਰਿਹਾ ਸੀਗਾ ਕਿ ਕੋਈ ਨਾ ਕੋਈ ਸਰਕਾਰ ਫਾਰਮੂਲਾ ਜ਼ਰੂਰ ਲੈ ਕੇ ਆਏਗੀ। ਜਿਸ ਤਰ੍ਹਾਂ ਸਵੇਰੇ ਵੀ ਉਗਰਾਹਾਂ ਸਾਹਿਬ ਨੇ ਵੀ ਕਿਹਾ ਸੀ ਕਿ ਸਰਕਾਰ ਪਹਿਲਾਂ ਗੱਲਬਾਤ ਕਰੇਗੀ, ਪਹਿਲਾਂ ਕਹੇਗੀ, ਇੱਕ ਫਾਰਮੂਲਾ ਰੱਖੇਗੀ, ਫਿਰ ਕਿਸਾਨ ਜਥੇਬੰਦੀਆਂ ਮੀਟਿੰਗ ਦਾ ਵਾਕਆਊਟ ਕਰਨ ਲੱਗਣਗੀਆਂ ਤੇ ਫਿਰ ਕਿਸਾਨ ਫਿਰ ਸਰਕਾਰ ਜਿਹੜੀ ਆਪਣੀ ਜੇਬ ਚੋਂ ਦੂਸਰਾ ਪ੍ਰਪੋਜ਼ਲ ਕੱਢਣਗੀਆਂ, ਪਰ ਇਸ ਮੀਟਿੰਗ ਦੇ ਵਿੱਚ ਕੋਈ ਸਰਕਾਰ ਪ੍ਰਪੋਜ਼ਲ ਨਹੀਂ ਲੈ ਕੇ ਆਈ।
ਇਹ ਗੱਲ ਬਿਲਕੁਲ ਤੁਹਾਡੀ ਠੀਕ ਹੈ। ਜਿਵੇਂ ਤੁਸੀਂ ਗੱਲ ਕੀਤੀ ਹੈ, ਨਾਨਕਸਰ ਸੰਪਰਦਾ ਦੇ ਜਿਹੜੇ ਮੁਖੀ ਨੇ ਜਗਰਾਉਂ ਵਾਲੇ ਸੰਤ ਬਾਬਾ ਲੱਖਾ ਸਿੰਘ, ਇਹ ਗਏ ਸੀ। ਇਹਦੇ ਵਿੱਚ ਇੱਕ ਇਨੀਸ਼ੀਏਟਿਵ ਜਿਹੜਾ ਸੀਗਾ, ਇੱਕ ਪਹਿਲ ਕਦਮੀ ਸੀ, ਇੱਕ ਭਾਜਪਾ ਲੀਡਰ ਦੀ ਸੀਗੀ। ਉਹਨੇ ਜਿਹੜੇ ਦਿੱਲੀ ਬੈਠੇ ਨੇ ਲੀਡਰ, ਜਿਹੜੇ ਉੱਥੇ ਬੈਠੇ ਨੇ, ਸੁਰਜੀਤ ਜਿਆਣੀ ਆ, ਹਰਜੀਤ ਗਰੇਵਾਲ ਜਿਹੜੇ ਹੈਗੇ ਆ, ਉਹਨਾਂ ਦੇ ਨਾਲ ਸੰਪਰਕ ਕੀਤਾ ਔਰ ਉਸ ਦਿਨ ਇਸੇ ਕਰਕੇ ਦੇਰ ਸ਼ਾਮ ਮਤਲਬ ਉਹਨਾਂ ਦੀ ਸਾਰੇ ਆਗੂਆਂ ਦੀ ਮੋਦੀ ਦੇ ਨਾਲ, ਪ੍ਰਧਾਨ ਮੰਤਰੀ ਦੇ ਨਾਲ ਮੀਟਿੰਗ ਹੋਈ ਸੀ ਹਰਜੀਤ ਗਰੇਵਾਲ। ਹਾਲਾਂਕਿ ਉਦੋਂ ਇਹ ਗੱਲ ਬਾਹਰ ਨਹੀਂ ਆਈ ਸੀ। ਜਿਹੜੀ ਐਕਚੁਅਲ ਮੀਟਿੰਗ ਹੋਈ ਹੈ ਸੰਤ ਲੱਖਾ ਸਿੰਘ ਉਹਨਾਂ ਦੇ ਨਾਲ, ਉਹ ਕੱਲ ਹੋਈ ਹੈ, ਉਹ ਕੱਲ ਹੋਈ ਹੈ। ਭਾਜਪਾ ਆਗੂ ਨੇ ਜਿਹੜੇ ਇੱਥੇ ਨੈਸ਼ਨਲ ਸਪੋਕਸਪਰਸਨ ਨੇ, ਹੁਣ ਤਾਂ ਗੱਲ ਬਾਹਰ ਆ ਗਈ, ਜ਼ਾਹਰ ਹੋ ਗਈ, ਸਾਰਾ ਕੁਝ ਹੀ ਹੈ ਕਿ ਉਹ ਕਮਲਜੀਤ ਸੋਈ ਨੇ, ਜਿਹੜੇ ਨੈਸ਼ਨਲ ਰੋਡ ਸੇਫਟੀ ਕੌਂਸਲ ਦੇ ਮੈਂਬਰ ਵੀ ਨੇ ਬੜੇ ਲੰਬੇ ਸਮੇਂ ਤੋਂ ਔਰ ਇਹਦੇ ਬੀਜੇਪੀ ਦੇ ਨੈਸ਼ਨਲ ਸਪੋਕਸਪਰਸਨ ਵੀ ਨੇ, ਬੁਲਾਰੇ ਨੇ। ਉਹਨਾਂ ਨੇ ਇਨੀਸ਼ੀਏਟਿਵ ਲਿਆ ਔਰ ਦਿੱਲੀ ਤੋਂ ਪਹਿਲਾਂ ਉਹਨਾਂ ਦੀ ਰਜ਼ਾਮੰਦੀ ਲੈ ਕੇ ਤੇ ਉਹ ਉਸ ਵੇਲੇ ਜਦੋਂ ਮੀਟਿੰਗ ਕੱਲ ਹੋਈ ਹੈ ਸ਼ਾਮ ਨੂੰ, ਉਸ ਵੇਲੇ ਨਰਿੰਦਰ ਤੋਮਰ ਸਮੇਤ ਪੂਰੇ ਦੇ ਪੂਰੇ ਖੇਤਰੀ ਮੰਤਰਾਲੇ ਦੇ ਅਧਿਕਾਰੀ ਉੱਥੇ ਸ਼ਾਮਲ ਸੀਗੇ ਸਾਰੇ ਆ। ਉਹਨਾਂ ਦੇ ਵਿੱਚ ਲੰਬੀ ਡਿਸਕਸ਼ਨ ਹੋਈ ਹੈ ਔਰ ਉੱਥੋਂ ਉਹਨਾਂ ਨੂੰ ਇਹ ਕਿਹਾ ਗਿਆ ਸੀਗਾ ਵੀ ਤੁਸੀਂ ਕਿਸਾਨਾਂ ਦੀ ਵੀ ਪੁੱਛ ਕੇ ਦੇਖੋ, ਨਬਜ਼ ਦੇਖੋ। ਮਤਲਬ ਉਹਨਾਂ ਨੂੰ ਇਸ਼ਾਰਾ ਕਰ ਦਿੱਤਾ ਗਿਆ ਸੀਗਾ ਵੀ ਵਿਚੋਲਗੀ ਲਈ ਪੋਜ਼ਿਟਿਵ ਤਾਂ ਵੀ ਜੇ ਤੁਸੀਂ ਉਹਨਾਂ ਨੂੰ ਮਨਾ ਸਕਦੇ ਹੋ ਕਿਸੇ ਗੱਲ ਦੇ ਉੱਤੇ। ਉਹਨਾਂ ਨੂੰ ਕੋਲ ਜਿਹੜਾ ਫਾਰਮੂਲਾ ਦਿੱਤਾ ਸੀਗਾ ਉਹਨਾਂ ਦੇ ਵਿੱਚ ਇਹ ਹੈ ਕਿ ਅਸੀਂ ਸੂਬਿਆਂ ਦੇ ਉੱਤੇ ਛੱਡ ਦਿਆਂਗੇ ਕਿ ਜੇ ਉਹ ਬਿੱਲ ਰੱਦ ਸਮਝਦੇ ਆ ਤਾਂ ਰੱਦ ਸਮਝਦੇ ਆ, ਉਹ ਲਾਗੂ ਕਰਦੇ ਆ ਤਾਂ, ਨਹੀਂ ਤਾਂ ਨਹੀਂ ਲਾਗੂ ਕਰਦੇ ਤਾਂ ਉਹਨਾਂ ਦੀ ਮਰਜ਼ੀ ਹੈ। ਕੋਈ ਸੂਬਿਆਂ ਤੇ ਅਸੀਂ ਛੱਡ ਦਿਆਂਗੇ ਵੀ ਕਰਨ ਜਾਂ ਨਾ ਕਰਨ, ਉਹਨਾਂ ਦੀ ਆਪਣੀ ਮਰਜ਼ੀ ਤੇ ਛੱਡ ਦਿਆਂਗੇ। ਇਹ ਵਿਚੋਲਗੀ ਲੈ ਕੇ ਜਿਹੜਾ ਅੱਜ ਫਾਰਮੂਲਾ ਸੀਗਾ ਜਾਂ ਤਜਵੀਜ਼ ਸੀ ਜਿਹੜੀ ਹੈ, ਬਾਬਾ ਲੱਖਾ ਸਿੰਘ ਨੇ ਜਾਣਾ ਸੀ ਉੱਥੇ, ਪਰ ਕਿਸਾਨ ਆਗੂਆਂ ਨੇ ਪਹਿਲਾਂ ਹੀ ਉਹਨਾਂ ਦੀ ਵਿਚੋਲਗੀ ਰੱਦ ਕਰ ਦਿੱਤੀ ਸੀ। ਕਾਰਨ ਉਹਦਾ ਇਹ ਹੈ ਕਿ ਸੰਤ ਲੱਖਾ ਸਿੰਘ ਜਿਹੜੇ ਹੈਗੇ ਨੇ, ਇਹ ਆਪਣਾ ਸਾਬਕਾ ਮੁੱਖ ਮੰਤਰੀ ਪ੍ਰਕਾਸ਼ ਸਿੰਘ ਬਾਦਲ ਦੇ ਬਹੁਤ ਕਰੀਬੀਆਂ ਦੇ ਵਿੱਚੋਂ ਨੇ, ਉਹ ਸਾਰੇ ਪਰਿਵਾਰ ਦੇ ਕਰੀਬੀਆਂ ਦੇ ਵਿੱਚੋਂ ਨੇ, ਮਜੀਠੀਆ ਪਰਿਵਾਰ ਦੇ ਕਰੀਬੀਆਂ ਦੇ ਵਿੱਚੋਂ ਨੇ।
ਔਰ ਇਸ ਕਰਕੇ ਉਹ ਸਮਝਿਆ ਜਾਂਦਾ ਸੀਗਾ ਵੀ ਕਿਸਾਨ ਜਥੇਬੰਦੀਆਂ ਦੇ ਵੀ ਸ਼ਾਇਦ ਕੋਈ ਉੱਧਰੋਂ ਹੋਵੇ, ਇਸ ਕਰਕੇ ਉਹਨਾਂ ਨੇ ਕਿਹਾ ਵੀ ਸਾਨੂੰ ਇਹ ਵਿਚੋਲਗੀ ਕਬੂਲ ਨਹੀਂ, ਅਸੀਂ ਉਹਨਾਂ ਨਾਲ ਗੱਲ ਨਹੀਂ ਕਰਾਂਗੇ।
ਹੂੰ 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 ਹੂੰ
ਸੋ ਉਹ ਵਾਪਸ ਆ ਗਏ ਸੀਗੇ। ਸੰਤ ਲੱਖਾ ਸਿੰਘ ਵੀ ਔਰ ਇਹ ਕਮਲਜੀਤ ਸੂਈ ਵੀ, ਉਹ ਵਿਚੋਲਗੀ ਨਹੀਂ ਸਿਰੇ ਚੜ੍ਹੀ।
ਜੀ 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 ਹੂੰ
ਹੁਣ ਵਿਚੋਲਗੀ ਤਾਂ ਤਾਂ ਕਿਸਾਨਾਂ ਨੇ ਬਿਲਕੁਲ ਕਹਿ ਤਾ ਵੀ ਅਸੀਂ ਕਿਸੇ ਨੂੰ ਵਿੱਚੋਂ ਨਹੀਂ ਪਾਉਣਾ, ਵਿਚੋਲਿਆਂ ਦੀ ਬਿਲਕੁਲ ਲੋੜ ਨਹੀਂ ਹੈ।
ਜੀ ਵੀ ਸਾਨੂੰ ਵਿਚੋਲਿਆਂ ਦੀ ਲੋੜ ਨਹੀਂ, ਹੂੰ
ਸੋ ਫਾਰਮੂਲੇ ਦੇ ਰਹੀ ਹੈ ਸਰਕਾਰ, ਇਹੀ ਹੈ ਵੀ ਜਿਵੇਂ ਅਸੀਂ ਰਾਜਾਂ ਤੇ ਛੱਡ ਦਿੰਦੇ ਹਾਂ, ਜਾਂ ਹੁਣ ਵਿੱਚੋਂ ਇਹ ਵੀ ਆਇਆ ਸੀ ਵੀ ਅਸੀਂ ਸੁਪਰੀਮ ਕੋਰਟ ਤੇ ਛੱਡ ਦਿੰਦੇ ਹਾਂ ਇਸ ਤਰ੍ਹਾਂ ਦੇ, ਲੇਕਿਨ ਅੜੀ ਜਿਹੜੀ ਹੈਗੀ ਹੈ ਉਹ ਰੱਦ ਅਸੀਂ ਨਹੀਂ ਕਰਨੇ ਜੀ ਬਿੱਲ ਜਿਹੜੇ।
ਜੀ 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 ਹਾਂ, ਮੱਕੜ ਸਾਹਿਬ, ਫਿਰ ਕਿਸ ਤਰ੍ਹਾਂ ਗੱਲ ਬਣੇਗੀ? ਕਿਸਾਨ ਵੀ ਉਧਰੋਂ ਕਹਿੰਦੇ ਕਿ ਅਸੀਂ ਰੱਦ ਕਰਾਉਣੇ ਹੀ ਕਰਾਉਣੇ ਨੇ, ਕੇਂਦਰ ਸਰਕਾਰ ਕਹਿੰਦੀ ਹੈ ਕਿ ਰੱਦ ਅਸੀਂ ਕਰਨੇ ਨਹੀਂ ਹੈਗੇ, ਕਿਉਂਕਿ ਜਦੋਂ ਵੀ ਕੋਈ ਅੰਦੋਲਨ ਹੁੰਦਾ ਹੈ, ਜਿਹੜੇ ਅੰਦੋਲਨ ਦੀਆਂ ਮੰਗਾਂ ਹੁੰਦੀਆਂ ਨੇ, ਨੈਗੋਸੀਏਸ਼ਨ ਹੁੰਦੀ ਹੈ ਦੋਨਾਂ ਦੇ ਵਿਚਕਾਲੇ, ਸਰਕਾਰ ਵਿਚਾਲੇ ਵੀ ਤੇ ਜਿਹੜੇ ਅੰਦੋਲਨ ਕਰ ਰਹੇ ਹੁੰਦੇ ਨੇ ਉਹਨਾਂ ਦੇ ਵਿਚਕਾਰ ਵੀ ਨੈਗੋਸੀਏਸ਼ਨ ਹੁੰਦੀ ਹੈ। ਦੋ ਮੰਗਾਂ ਸਰਕਾਰ ਮੰਨਦੀ ਹੈ ਤੇ ਇੱਕ ਮੰਗਾਂ ਪ੍ਰਦਰਸ਼ਨਕਾਰੀ ਆਪਣੀ ਛੱਡ ਦਿੰਦੇ ਨੇ, ਤੇ ਇਸ ਦਾ ਫਿਰ ਕਿਸ ਤਰ੍ਹਾਂ ਹੱਲ ਨਿਕਲੇਗਾ? ਕਿਉਂਕਿ ਨੈਗੋਸੀਏਸ਼ਨ ਕਰਨ ਲਈ ਕਿਸਾਨ ਤਿਆਰ ਨਹੀਂ। ਕਿਸਾਨ ਕਹਿੰਦੇ ਨੇ ਕਿ ਜਿੰਨੀਆਂ ਸਾਡੀਆਂ ਮੰਗਾਂ ਨੇ ਸਾਰੀਆਂ ਉਦਾਂ ਹੀ ਮੰਨੋ, ਤੇ ਫਿਰ ਕਿਸ ਤਰ੍ਹਾਂ ਹੱਲ ਨਿਕਲੇਗਾ?
ਨਹੀਂ, ਦੇਖੋ, ਉਹਨਾਂ ਦੀਆਂ ਬਹੁਤ ਸਾਰੀਆਂ ਨੇ ਵੀ ਤੁਸੀਂ ਸੋਧਾਂ ਜਿੰਨੀਆਂ ਮਰਜ਼ੀ ਕਰ ਲਓ।
ਹੂੰ
ਜਿਹੜਾ ਦੇਖੋ, ਪਹਿਲੀ ਗੱਲ ਤਾਂ ਹੁਣ ਮੈਂ ਇਹ ਕਹੂੰਗਾ ਕਿ ਇਹ ਇਸ ਵੇਲੇ kisaan andolan ਨਾ ਰਹਿ ਕੇ ਜਨ ਜਨ ਅੰਦੋਲਨ ਬਣ ਗਿਆ ਹੈਗਾ।
ਜੀ ਹੂੰ
ਸਿਰਫ ਇਹਦੇ ਨਾਲ ਕਿਸਾਨ ਨਹੀਂ, ਮੈਂ ਕਹਿੰਦਾ ਵੀ ਜਿਹੜਾ ਦਿੱਲੀ ਦੇ ਵਿੱਚ ਬੈਠੇ ਨੇ ਬਹੁ ਗਿਣਤੀ ਲੋਕ ਨੇ, ਜਿਹੜੇ ਵਿਦੇਸ਼ਾਂ ਦੇ ਵਿੱਚ ਬੈਠੇ ਨੇ ਉਹ ਨੇ, ਜਿਹੜੇ ਇੱਥੇ ਕਿਤੇ ਵੀ ਹੈ, ਕਿਸਾਨਾਂ ਤੋਂ ਬਿਨਾਂ ਵੀ ਤੁਸੀਂ ਦੇਖੋ ਕਿ ਉੱਥੇ ਮਤਲਬ ਔਰਤਾਂ ਵੀ ਇਹ ਜਿਹੜੀਆਂ ਨੇ ਵਹੀਰਾਂ ਕੱਤ ਕੇ ਉੱਥੇ ਕੱਲ੍ਹ ਜਿਹੜਾ ਟਰੈਕਟਰ ਰੈਲੀ ਉੱਥੇ ਉਹਦੇ ਵਿੱਚ ਸ਼ਮੂਲੀਅਤ ਕੀਤੀ ਹੈ।
ਹੂੰ
ਕਾਲਾ ਸੰਘਿਆ ਕਪੂਰਥਲਾ ਤੋਂ ਲੈ ਕੇ ਦੂਜੇ ਹਰਿਆਣਾ ਤੋਂ ਲੈ ਕੇ ਔਰਤਾਂ ਵੀ ਮਤਲਬ ਉਹਦੇ ਵਿੱਚ ਹੈ।
ਹੂੰ ਹੂੰ
ਯਾਨੀ ਕਿ ਇਹ ਹੁਣ ਜਿਹੜਾ ਇੱਕ ਜਨ ਅੰਦੋਲਨ ਬਣ ਚੁੱਕਾ ਹੈ, ਇੰਨਾ ਕੰਪਰੀਹੈਂਸਿਵ, ਇੰਨਾ ਵਿਆਪਕ, ਇੰਨਾ ਜ਼ਬਰਦਸਤ ਜਿਹੜਾ ਹੈਗਾ ਜੀ।
ਹੂੰ
ਤੋ ਇਹਦੇ ਵਿੱਚ ਸਰਕਾਰ ਨੂੰ ਸੋਚਣਾ ਪੈਣਾ।
ਹੂੰ
ਦੇਖੋ, ਸਰਕਾਰ ਦਾ ਸਿਰਫ ਤੇ ਸਿਰਫ ਇਹ ਹੈ ਅੜੀ ਜਿਹੜੀ ਹੈ ਕਿ ਦੋ ਤਿੰਨ ਕਾਰਪੋਰੇਟ ਘਰਾਣੇ ਨੇ ਜਿਹੜੇ, ਜਿਨ੍ਹਾਂ ਦੀ ਖਾਤਰ ਉਹ ਸਾਰਾ ਕੁਝ ਮੋਦੀ ਨੇ ਅੜੀ ਹੈ, ਔਰ ਇਹਦੇ ਵਿੱਚ ਸਰਕਾਰ ਨੂੰ ਬਹੁਤ ਜ਼ਿਆਦਾ ਨੁਕਸਾਨ ਹੋ ਜਾਣਾ ਹੈਗਾ।
ਹੂੰ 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 ਜੀ ਜੀ ਬਹੁਤ ਬਹੁਤ ਧੰਨਵਾਦ ਜੀ। ਤਾਂ ਇਹ ਸਨ ਸਾਡੇ ਨਾਲ ਸੀਨੀਅਰ ਪੱਤਰਕਾਰ ਸਰਦਾਰ ਦਰਸ਼ਨ ਸਿੰਘ ਮੱਕੜ ਜੀ। ਕਿਸਾਨਾਂ ਦੀ ਮੀਟਿੰਗ ਅੱਜ ਖਤਮ ਹੋ ਚੁੱਕੀ ਹੈ ਤੇ ਅੱਜ ਵੀ ਮੀਟਿੰਗ ਬੇਸਿੱਟਾ ਰਹੀ ਹੈ। ਕੇਂਦਰ ਸਰਕਾਰ ਨੇ ਕਿਸਾਨਾਂ ਨੂੰ ਹੁਣ ਅਗਲੀ ਤਰੀਕ ਦੇ ਦਿੱਤੀ ਹੈ ਪੰਦਰਾਂ ਜਨਵਰੀ ਦੀ। ਹਾਲਾਂਕਿ ਵਿਚਕਾਰ ਗਿਆਰਾਂ ਤਰੀਕ ਨੂੰ ਸੁਪਰੀਮ ਕੋਰਟ ਦੇ ਵਿੱਚ ਵੀ ਸੁਣਵਾਈ ਹੋਣੀ ਹੈ। ਸੁਪਰੀਮ ਕੋਰਟ ਵੀ ਕੀ ਹੁਣ ਕੋਈ ਫੈਸਲਾ ਸੁਣਾਏਗਾ ਜਾਂ ਕੀ ਸੁਪਰੀਮ ਕੋਰਟ ਦਾ ਰੁਖ ਹੋਏਗਾ ਕਿਸਾਨਾਂ ਦੇ ਵੱਲ, ਇਹ ਹੁਣ ਗਿਆਰਾਂ ਤਰੀਕ ਨੂੰ ਹੀ ਪਤਾ ਲੱਗੇਗਾ। ਤਾਂ ਵਧੇਰੇ ਅਪਡੇਟਸ ਲਈ ਸਾਡੇ ਨਾਲ ਜੁੜੇ ਰਹੋ। ਲੁਧਿਆਣਾ ਤੋਂ ਸਨਮਜੀਤ ਸਿੰਘ, ਲੁਧਿਆਣਾ ਟਾਈਮਸ।